ਸ਼੍ਰੀ ਗੁਰੂ ਰਵਿਦਾਸ ਸਭਾ ਅਰਬਨ ਅਸਟੇਟ phagwara ਦੇ ਸਾਬਕਾ ਪ੍ਰੈਸ ਸਕੱਤਰ ਅਤੇ ਕੈਸ਼ੀਅਰ ਬਾਬੂ ਲਾਲ, ਰਿਟਾਇਰਡ ਚੀਫ ਫਾਰਮਾਸਿਸਟ, ਨਿਵਾਸੀ 929 ਅਰਬਨ ਅਸਟੇਟ phagwara, ਜੋ ਕਿ ਕੈਂਸਰ ਦੀ ਬਿਮਾਰੀ ਨਾਲ ਪਿਛਲੇ 5 ਸਾਲਾਂ ਤੋਂ ਜੂਝ ਰਹੇ ਸਨ, ਸਦੀਵੀ ਵਿਛੋੜਾ ਦੇ ਗਏ। ਉਹਨਾਂ ਦੀ ਮ੍ਰਿਤਕ ਦੇਹ ਉਹਨਾਂ ਦੇ ਇੱਛਾ ਅਨੁਸਾਰ ਮੈਡੀਕਲ ਖੋਜ ਕਾਰਜਾਂ ਲਈ ਸਰਕਾਰੀ ਮੈਡੀਕਲ ਕਾਲਜ ਅੰਮ੍ਰਿਤਸਰ ਨੂੰ ਸਨਮਾਨ ਸਹਿਤ ਭੇਂਟ ਕੀਤੀ ਗਈ। ਇੱਥੇ ਇਹ ਜ਼ਿਕਰਯੋਗ ਹੈ ਕਿ ਬਾਬੂ ਲਾਲ ਸਰਕਾਰੀ ਨੌਕਰੀ ਤੋਂ ਰਿਟਾਇਰ ਹੋਣ ਉਪਰੰਤ ਡਾਕਟਰ ਅੰਬੇਦਕਰ ਭਵਨ ਅਰਬਨ ਅਸਟੇਟ phagwara ਵਿਖੇ ਚੱਲ ਰਹੀ ਫ੍ਰੀ ਡਿਸਪੈਂਸਰੀ ਵਿੱਚ ਸੇਵਾਵਾਂ ਦੇ ਰਹੇ ਸਨ ਅਤੇ ਹਮੇਸ਼ਾ ਸਮਾਜ ਸੇਵਾ ਵਿੱਚ ਰੁੱਝੇ ਰਹਿੰਦੇ ਸਨ। ਉਹ ਮਰਨ ਉਪਰੰਤ ਆਪਣੀ ਮ੍ਰਿਤਕ ਦੇਹ ਨੂੰ ਮੈਡੀਕਲ ਖੋਜ ਕਾਰਜਾਂ ਲਈ ਸਰਕਾਰੀ ਮੈਡੀਕਲ ਕਾਲਜ ਅੰਮ੍ਰਿਤਸਰ ਨੂੰ ਭੇਟ ਕਰਨ ਲਈ ਵਸੀਅਤ ਕਰ ਗਏ ਸਨ। ਇਸ ਮੌਕੇ ਸ੍ਰੀ ਗੁਰੂ ਰਵਿਦਾਸ ਸਭਾ ਅਰਬਨ ਅਸਟੇਟ ਦੇ ਕਾਰਜਕਾਰੀ ਪ੍ਰਧਾਨ ਅਵਤਾਰ ਸਿੰਘ ਦਰਦੀ, ਜਨਰਲ ਸਕੱਤਰ ਘਨਸ਼ਾਮ, ਕੈਸ਼ੀਅਰ ਸਰਵਣ ਬਿਰਹਾ, ਸ਼ਿੰਗਾਰਾ ਰਾਮ ਬਿਰਦੀ, ਡਾਕਟਰ ਬਲਕਾਰ ਚੰਦ, ਜਰਨੈਲ ਸਿੰਘ, ਰਾਮਸਰਨ, ਬਲਦੇਵ ਸਿੰਘ, ਰਾਮਜੀ ਬਾਂਸਲ, ਸੋਹਣ ਲਾਲ ਬਾਗਲਾ, ਗੁਰਮੇਜ ਸਿੰਘ, ਤਰਸੇਮ ਸੱਲਣ, ਰਾਮ ਕਿਸ਼ਨ ਸੰਧੂ, ਅਸ਼ੋਕ ਭਾਟੀਆ, ਸਾਬਕਾ ਕੌਂਸਲਰ ਰਮੇਸ਼ ਕੌਲ, ਮੈਡੀਕਲ ਖੇਤਰ ਦੇ ਬਹੁਤ ਸਾਰੇ ਡਾਕਟਰ, ਫਾਰਮਾਸਿਸਟ, ਇਲਾਕੇ ਭਰ ਦੀਆਂ ਉੱਘੀਆਂ ਸ਼ਖਸੀਅਤਾਂ ਹਾਜ਼ਰ ਸਨ।
ਸਤਿਕਾਰਯੋਗ ਸ਼੍ਰੀ ਬਾਬੂ ਲਾਲ ਜੀ ਅਰਬਨ ਅਸਟੇਟ phagwara ਤੋਂ, ਜੋ ਕਿ ਸ਼੍ਰੀ ਰਵਿਦਾਸ ਸਭਾ ਦੇ ਸਾਬਕਾ ਕੈਸ਼ੀਅਰ, ਆਰਗੇਨਾਈਜ਼ ਸੈਕਟਰੀ ਤੇ ਮੇਨ ਐਗਜ਼ੈਕਟਿਵ ਮੈਂਬਰ ਵਜੋਂ ਰਹੇ ਨੇ, ਉਹਨਾਂ ਦਾ ਲੰਬੀ ਬਿਮਾਰੀ ਤੋਂ ਬਾਅਦ ਅਕਾਲ ਚਲਾਣਾ ਕਰ ਗਏ ਨੇ। ਉਹਨਾਂ ਬਾਰੇ ਕਿਹਾ ਜਾਵੇ ਤਾਂ ਬਾਬੂ ਲਾਲ ਜੀ ਬਹੁਤ ਹੀ ਸਮਾਜ ਸੇਵੀ ਸਨ ਅਤੇ ਸਾਰੀ ਉਮਰ ਉਹਨਾਂ ਨੇ ਲੋੜਵੰਦਾਂ ਦੀ ਸੇਵਾ ਗੁਜ਼ਾਰੀ। ਜਿੱਥੋਂ ਤੱਕ ਸ਼੍ਰੀ ਰਵਿਦਾਸ ਸਭਾ ਵਿਖੇ ਡਾਕਟਰ ਅੰਬੇਡਕਰ ਭਵਨ ਵਿਖੇ ਜੋ ਲਾਇਬ੍ਰੇਰੀ ਔਰ ਡਿਸਪੈਂਸਰੀ ਦਾ ਜੋ ਸ਼ੁਰੂਆਤ ਸੀ, ਬਾਬੂ ਲਾਲ ਜੀ ਨੇ ਕੀਤੀ ਸੀ। ਉਹਨਾਂ ਨੇ ਆਪਣੀ ਜੋ ਪ੍ਰਾਈਵੇਟ ਕਲੀਨਿਕ ਸੀ, ਉਹਦਾ ਸਾਰਾ ਸਾਜੋ ਸਮਾਨ, ਇਨਫਰਾਸਟਰਕਚਰ ਡਾਕਟਰ ਅੰਬੇਡਕਰ ਭਵਨ ਦੀ ਡਿਸਪੈਂਸਰੀ ਨੂੰ ਡੋਨੇਟ ਕਰ ਦਿੱਤਾ ਸੀ ਤੇ ਉਹਨਾਂ ਨੇ ਲਗਭਗ 5 ਸਾਲ ਉੱਥੇ ਫ੍ਰੀ ਸੇਵਾ ਨਿਭਾਈ ਤੇ 2020 ਦੇ ਵਿੱਚ ਉਹਨਾਂ ਨੂੰ ਨਾਮੁਰਾਦ ਬਿਮਾਰੀ ਕੈਂਸਰ ਤੋਂ ਪੀੜਤ ਸੀ ਤੇ ਉਹਨਾਂ ਨੇ ਬਹੁਤ ਹੀ ਬਿਮਾਰੀ ਨਾਲ ਜੂਝਦੇ ਹੋਏ 5 ਸਾਲ ਗੁਜ਼ਾਰੇ ਤੇ ਅੰਤ ਵਿੱਚ ਉਹ ਆਪਣੀ ਲੜਦੇ ਹੋਏ ਹਾਰ ਗਏ। ਤੇ ਅੱਜ ਉਹਨਾਂ ਦਾ ਜੋ ਡੈੱਡ ਬੋਡੀ ਹੈ, ਉਹਨਾਂ ਦੀ ਇੱਛਾ ਮੁਤਾਬਕ ਜਿਵੇਂ ਉਹਨਾਂ ਨੇ ਜਿਉਂਦੇ ਜੀ ਸਾਰੀ ਉਮਰ ਲੋਕ ਸੇਵਾ 'ਤੇ ਲਾਈ ਤੇ ਮਰਨ ਉਪਰੰਤ ਵੀ ਉਹਨਾਂ ਦੀ ਇੱਛਾ ਸੀ ਉਹਨਾਂ ਦੀ ਡੈੱਡ ਬੋਡੀ ਮੈਡੀਕਲ ਖੋਜ ਕਾਰਜਾਂ ਲਈ ਮੈਡੀਕਲ ਕਾਲਜ ਦੇ ਵਿੱਚ ਡੋਨੇਟ ਕੀਤੀ ਜਾਵੇ ਤੇ ਉਹਨਾਂ ਇੱਛਾ ਦੀ ਪੂਰਤੀ ਤੇ ਪਰਿਵਾਰਕ ਮੈਂਬਰਾਂ ਦੀ ਇੱਛਾ ਅਨੁਸਾਰ ਅੱਜ ਅਸੀਂ ਉਹਨਾਂ ਦੀ ਡੈੱਡ ਬੋਡੀ ਨੂੰ ਗੌਰਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਵਿਖੇ ਮੈਡੀਕਲ ਖੋਜ ਕਾਰਜਾਂ ਲਈ ਡੋਨੇਟ ਕਰਨ ਲਈ ਜਾ ਰਹੇ ਹਾਂ ਅਤੇ ਆਮ ਜਨਤਾ ਲਈ ਇੱਕ ਉਹ ਚਾਨਣ ਮੁਨਾਰਾ ਨੇ, ਇੱਕ ਉਹ ਸੁਨੇਹਾ ਦੇ ਕੇ ਗਏ ਨੇ ਕਿ ਅਸੀਂ ਜੋ ਰੂੜੀਵਾਦੀ ਧਾਰਮਿਕ ਸਾਡੀਆਂ ਪਰੰਪਰਾਵਾਂ ਨੇ ਕਿ ਡੈੱਡ ਬੋਡੀ ਨੂੰ ਜਾਂ ਜਲਾਇਆ ਜਾਂਦਾ ਜਾਂ ਦਫਨਾਇਆ ਜਾਂਦਾ ਹੈ, ਜੋ ਕਿਸੇ ਕੰਮ ਨਹੀਂ ਆਉਂਦੀ, ਮਿੱਟੀ ਹੋ ਜਾਂਦੀ ਹੈ, ਉਸ ਨੂੰ ਜੇਕਰ ਅਸੀਂ ਜਿਉਂਦੇ ਜੀ ਸਮਾਜ ਸੇਵਾ ਕਰਦੇ ਹਾਂ ਤਾਂ ਮਰਨ ਤੋਂ ਬਾਅਦ ਵੀ ਸਾਡੀ ਜੇ ਡੈੱਡ ਬੋਡੀ ਉਹਨਾਂ ਲੋੜਵੰਦਾਂ ਬਿਮਾਰਾਂ ਦੀ ਖੋਜ ਕਰਨ ਲਈ ਜਾਂ ਕੈਂਸਰ ਦੀ ਬਿਮਾਰੀ ਕਿਵੇਂ ਹੁੰਦੀ ਹੈ ਜਾਂ ਹੋਰ ਬਿਮਾਰੀਆਂ ਕਿਵੇਂ ਲੱਗਦੀਆਂ ਹਨ, ਤੇ ਮੈਡੀਕਲ ਸਟੂਡੈਂਟ ਉੱਤੇ ਖੋਜ ਕਰਨਗੇ ਅਤੇ ਅੱਗੇ ਜੋ ਮਨੁੱਖਤਾ ਦੀ ਸੇਵਾ ਦੇ ਵਿੱਚ ਉਹ ਕੰਮ ਆਉਣਗੇ। ਤਾਂ ਅਸੀਂ ਅੱਜ ਸ਼੍ਰੀ ਰਵਿਦਾਸ ਸਭਾ ਵੱਲੋਂ ਸਮੂਹ ਅਰਬਨ ਅਸਟੇਟ ਨਿਵਾਸੀ ਉਹਨਾਂ ਦੀ ਇਸ ਅੰਤਮ ਯਾਤਰਾ ਵਿੱਚ ਸ਼ਾਮਲ ਹੁੰਦੇ ਹੋਏ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।